ਆਇਆ ਤੇ ਫਾਲਟਰ ਲਿਖਾਰੀ ਹਾਂ ਸ਼ੁਰੂ ਕੀਤੀ ਮਹਾਰਾਜ ਅੱਜ ਤੱਕ ਚੱਲੀ ਆਈ ਦਸ਼ਮੇਸ਼ ਪਿਤਾ ਜੀ ਨੇ ਸੋਹਣੀ ਰੀਤ ਜੋ ਚਲਾਈ ਲੋਕਾਂ ਦੀ ਤਾਂ ਹੋਲੀ ਜਿਹੜੇ ਰੰਗ ਚਿਹਰਿਆਂ ਤੇ ਲਾਉਂਦੇ ਤੱਲਵਾਰਾਂ ਨਾਲ ਸਿੰਘ ਹੋਲਾ ਮੱਲਾ ਨੇ ਮਣਉਂਦੇ ਲਾ ਕੇ ਚੰਡੇ ਸਾਧਨਾ ਤੇ ਕੀਤੀ ਫੋਲੀ ਆ ਤੇ ਆਰੀ ਆਨੰਦਪੁਰ ਸੋਨਾ ਸ਼ਹਿਰ ਜਿੱਥੇ ਰੌਣਕ ਆ ਪਾਰੀ ਆਲ ਚੰਡੀ ਨੀਲੇ ਬਾਣੇ ਸ਼ਾਸਤਰ ਕੱਟਦੇ ਪ੍ਰਸ਼ਾਦ ਪੀ ਕੇ ਸਿੰਘ ਨੇ ਜਕਰੇ ਛੱਟ ਤੇ ਦਸਾਂ ਗੁਰੂਆਂ ਦੀ ਬਾਣੀ ਜਿੱਥੇ ਸੀਸ ਝੁਕਦਾ ਲੈਣ ਬਾਣੀ ਤੋਂ ਸ਼ੁਰੂ ਤੇ ਬਾਣੀ ਤੇ ਹੀ ਮੁੱਕਦਾ ਮਨ ਨੀਵਾ ਮੱਥੇ ਉੱਤੀ ਸਦਾਣ ਖਾਂ ਸਖਾਈਆਂ ਲਾੜ ਲੀਆਂ ਪਹੁੰਚਾਂ ਗੁਰੂ ਜੀ ਨੇ ਲਾੜਨਾ ਸਜਾਈਆਂ ਜਿੱਥੇ ਅੰਨੀਆਂ ਦਲੇਰੀ ਅੰਨੀ ਬੁੱਧੀ ਜੋ ਸਹਾਏ ਉੱਥੇ ਗੁਰੂ ਗੋਬਿੰਦ ਸਿੰਘ ਨਾਮ ਕਹਿ ਲਾਏ ਜਿੱਥੇ ਅੰਨੀਆਂ ਦਲੇਰੀ ਅੰਨੀ ਬੁੱਧੀ ਜੋ ਸਹਾਏ ਉੱਥੇ ਗੁਰੂ ਗੋਬਿੰਦ ਸਿੰਘ ਨਾਮ ਕਹਿ ਲਾਏ ਯੋ ਆਇਆ ਤੇ ਫਾਲਟਰ ਲਿਖਾਰੀ ਹਾਂ ਸ਼ੁਰੂ ਕੀਤੀ ਮਹਾਰਾਜ ਅੱਜ ਤੱਕ ਚੱਲੀ ਆਈ ਦਸ਼ਮੇਸ਼ ਪਿਤਾ ਜੀ ਨੇ ਸੋਹਣੀ ਰੀਤ ਜੋ ਚਲਾਈ ਲੋਕਾਂ ਦੀ ਤਾਂ ਹੋਲੀ ਜਿਹੜੇ ਰੰਗ ਚਿਹਰਿਆਂ ਤੇ ਲਾਂਦੇ ਤੱਲੋਂ ਵਾਰਾਂ ਨਾਲ ਸਿੰਘ ਹੋਲਾ ਮੱਲਾ ਨੇ ਮੰਉਂਦੇ ਲਾ ਕੇ ਝੰਡੇ ਸਾਧਨਾ ਤੇ ਕੀਤੀ ਪੋਲੇ ਆ ਤੇ ਆਰੀ ਆਨੰਦਪੁਰ ਸੋਣਾ ਸ਼ਹਿਰ ਜਿੱਥੇ ਰੌਣਕਿਆ ਪਾਰੀ ਨਾਲ ਚੰਡੀ ਨੀਲੇ ਬਾਣੇ ਸ਼ਾਸਤਰ ਕੱਟਦੇ ਪ੍ਰਸ਼ਾਦ ਪੀ ਕੇ ਸਿੰਘ ਨੇ ਜਕਰੇ ਛੱਟ ਤੇ ਦਸਾਂ ਗੁਰੂਆਂ ਦੀ ਬਾਣੀ ਜਿੱਥੇ ਸੀਸ ਝੁਕਦਾ ਤੈਨ ਬਾਣੀ ਤੋਂ ਸ਼ੁਰੂ ਤੇ ਬਾਣੀ ਤੇ ਹੀ ਮੁੱਕਦਾ ਮਨ ਨੀਵਾ ਮੱਤੇ ਉੱਤੀ ਸਦਾਨ ਖਾਂ ਸਖਾਈਆਂ ਲਾੜ ਲੀਆਂ ਪਹੁੰਚਾਂ ਗੁਰੂ ਜੀ ਨੇ ਲਾੜਨਾ ਸਜਾਈਆਂ ਜਿੱਥੇ ਅੰਨੀਆਂ ਦਲੇਰੀ ਅੰਨੀ ਬੁੱਧੀ ਜੋ ਸਹਾਏ ਉੱਥੇ ਗੁਰੂ ਗੋਬਿੰਦ ਸਿੰਘ ਨਾਮ ਕਹਿ ਲਾਈ ਜਿੱਥੇ ਅੰਨੀਆਂ ਦਲੇਰੀ ਅੰਨੀ ਬੁੱਧੀ ਜੋ ਸਹਾਏ ਉੱਥੇ ਗੁਰੂ ਗੋਬਿੰਦ ਸਿੰਘ ਨਾਮ ਕਹਿ ਲਾਏ ਯੋ ਆਇਆ ਤੇ ਫਾਲਟਰ ਲਿਖਾਰੀ ਹਾਂ ਸ਼ੁਰੂ ਕੀਤੀ ਮਹਾਰਾਜ ਅੱਜ ਤੱਕ ਚੱਲੀ ਆਈ ਦਸ਼ਮੇਸ਼ ਪਿਤਾ ਜੀ ਨੇ ਸੋਹਣੀ ਰੀਤ ਜੋ ਚਲਾਈ ਲੋਕਾਂ ਦੀ ਤਾਂ ਹੋਲੀ ਜਿਹੜੇ ਰੰਗ ਚਿਹਰਿਆਂ ਤੇ ਲਾਉਂਦੇ ਤੱਲਵਾਰਾਂ ਨਾਲ ਸਿੰਘ ਹੋਲਾ ਮੱਲਾ ਨੇ ਮਣਉਂਦੇ ਲਾ ਕੇ ਚੰਡੇ ਸਾਧਨਾ ਤੇ ਕੀਤੀ ਪੋਲੇ ਆ ਤੇ ਆਰੀ ਆਨੰਦਪੁਰ ਸੋਣਾ ਸ਼ਹਿਰ ਜਿੱਥੇ ਰੌਣਕ ਆ ਪਾਰੀ ਆਲ ਚੰਡੀ ਨੀਲੇ ਬਾਣੇ ਸ਼ਾਸਤਰ ਕੱਟਦੇ ਪ੍ਰਸ਼ਾਦ ਪੀ ਕੇ ਸਿੰਘ ਨੇ ਜਕਰੇ ਛੱਟ ਤੇ ਦਸਾਂ ਗੁਰੂਆਂ ਦੀ ਬਾਣੀ ਜਿੱਥੇ ਸੀ ਸਚਉਕਦਾ ਤੈਨ ਬਾਣੀ ਤੋਂ ਸ਼ੁਰੂ ਤੇ ਬਾਣੀ ਤੇ ਹੀ ਮੁੱਕਦਾ ਮਨ ਨੀਵਾ ਮੱਤੇ ਉੱਚੀ ਸਦਾਣ ਖਾਂ ਸਖਾਈਆਂ ਲਾੜ ਲੀਆਂ ਪਹੁੰਚਾਂ ਗੁਰੂ ਜੀ ਨੇ ਲਾੜਨਾ ਸਜਾਈਆਂ ਜਿੱਥੇ ਅੰਨੀਆਂ ਦਲੇਰੀ ਅੰਨੀ ਬੁੱਧੀ ਜੋ ਸਹਾਏ ਉੱਥੇ ਗੁਰੂ ਗੋਬਿੰਦ ਸਿੰਘ ਨਾਮ ਕਹਿ ਲਾਈ ਜਿੱਥੇ ਅੰਨੀਆਂ ਦਲੇਰੀ ਅੰਨੀ ਬੁੱਧੀ ਜੋ ਸਹਾਏ ਉੱਥੇ ਗੁਰੂ ਗੋਬਿੰਦ ਸਿੰਘ ਨਾਮ ਕਹਿ ਲਾਏ ਯੋ ਹੈਯਾ ਤੇ ਫਾਲਟਰ ਲਿਖਾਰੀ ਹਾਂ ਸ਼ੁਰੂ ਕੀਤੀ ਮਹਾਰਾਜ ਅੱਜ ਤੱਕ ਚੱਲੀ ਆਈ ਦਸ਼ਮੇਸ਼ ਪਿਤਾ ਜੀ ਨੇ ਸੋਹਣੀ ਰੀਤ ਜੋ ਚਲਾਈ ਲੋਕਾਂ ਦੀ ਤਾਂ ਹੋਲੀ ਜਿਹੜੇ ਰੰਗ ਚਿਹਰਿਆਂ ਤੇ ਲਾਉਂਦੇ ਤੱਲਵਾਰਾਂ ਨਾਲ ਸਿੰਘ ਹੋਲਾ ਮੱਲਾ ਨੇ ਮਣਉਂਦੇ ਲਾ ਕੇ ਚੰਡੇ ਸਾਧਨਾ ਤੇ ਕੀਤੀ ਫੋਲੀ ਆ ਤੇ ਆਰੀ ਆਨੰਦਪੁਰ ਸੋਨਾ ਸ਼ਹਿਰ ਜਿੱਥੇ ਰੌਣਕ ਆ ਭਾਰੀ ਨਾਲ ਚੰਡੀ ਨੀਲੇ ਬਾਣੇ ਸ਼ਾਸਤਰ ਕੱਟਦੇ ਪ੍ਰਸ਼ਾਦ ਪੀ ਕੇ ਸਿੰਘ ਨੇ ਜਕਰੇ ਛੱਤ ਤੇ ਦਸਾਂ ਗੁਰੂਆਂ ਦੀ ਬਾਣੀ ਜਿੱਥੇ ਸੀ ਸਚਉਕਦਾ ਲੈਣ ਬਾਣੀ ਤੋਂ ਸ਼ੁਰੂ ਤੇ ਬਾਣੀ ਤੇ ਹੀ ਮੁੱਕਦਾ ਮਨ ਨੀਵਾ ਮੱਤੇ ਉੱਚੀ ਸਦਾਨ ਖਾਂ ਸਖਾਈਆਂ ਲਾੜ ਲੀਆਂ ਪਹੁੰਚਾਂ ਗੁਰੂ ਜੀ ਨੇ ਲਾੜਨਾ ਸਜਾਈਆਂ ਜਿੱਥੇ ਅੰਨੀਆਂ ਦਲੇਰੀ ਅੰਨੀ ਬੁੱਧੀ ਜੋ ਸਹਾਏ ਉੱਥੇ ਗੁਰੂ ਗੋਪਿੰਦ ਸਿੰਘ ਨਾਮ ਕਹਿ ਲਾਈ ਜਿੱਥੇ ਅੰਨੀਆਂ ਦਲੇਰੀ ਅੰਨੀ ਬੁੱਧੀ ਜੋ ਸਹਾਏ ਉੱਥੇ ਗੁਰੂ ਗੋਪਿੰਦ ਸਿੰਘ ਨਾਮ ਕਹਿ ਲਾਏ ਜੋ